ਹੈਲੋ ਜੀ, ਸਤਿ ਸ਼੍ਰੀ ਅਕਾਲ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ।
ਮੇਰੇ ਵੱਲੋਂ ਸਾਰੇ ਸਤਿ ਸ਼੍ਰੀ ਅਕਾਲ।
ਸਕੂਲਾਂ 'ਚ ਤੁਹਾਨੂੰ ਪਤਾ ਲੱਗ ਹੀ ਗਿਆ ਹੁਣ ਛੁੱਟੀਆਂ।
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਜੀ। ਤੇ ਜਿੱਦਾਂ ਪਤਾ ਲੱਗ ਹੀ ਗਿਆ ਤੁਹਾਨੂੰ ਸਕੂਲਾਂ 'ਚ ਪੈ ਗਈਆਂ ਛੁੱਟੀਆਂ, ਤੇ ਅੱਜ Anhadh ਦੀ ਪਹਿਲੀ ਛੁੱਟੀ ਸੀਗੀ ਤੇ ਪਹਿਲੀ ਛੁੱਟੀ ਤੇ ਪੂਰਾ ਫੁੱਲ ਇੰਜੋਏ ਹੋਣ ਲੱਗਾ ਅੱਜ।
ਹਾਂਜੀ।
ਸਾਨੂੰ ਅੱਜ ਪ੍ਰੋਗਰਾਮ ਸੀ, ਉਦਾਂ ਆਪਾਂ ਸਕੂਲੋਂ Anhadh ਨੂੰ ਲੈ ਕੇ ਆਉਣਾ ਸੀ ਤੇ ਫਿਰ ਜਾਣਾ ਸੀ ਸਕੂਲ ਉੱਥੇ ਪਾਰਟੀ ਤੇ।
ਹਾਂਜੀ।
ਤੇ ਹੁਣ ਅੱਜ ਕੁਦਰਤੀ ਛੁੱਟੀ ਆ ਗਈ ਆ, ਛੁੱਟੀਆਂ ਹੋ ਗਈਆਂ ਡਿਕਲੇਅਰ, ਤੇ ਹੁਣ ਚੱਲੇ ਆਪਾਂ ਪਾਰਟੀ ਤੇ ਪ੍ਰੋਗਰਾਮ ਵੇਹਨੇ ਆ। ਗਰਮੀ ਬਹੁਤ ਜ਼ਿਆਦਾ ਆ।
ਸਾਡੀ ਛੁੱਟੀ ਦਾ ਟਾਈਮ ਵੀ ਹੁਣੇ ਹੋਇਆ।
ਹਾਂ, ਗਰਮੀ ਬਹੁਤ ਜ਼ਿਆਦਾ ਆ ਤੇ ਪਰ ਪ੍ਰੋਗਰਾਮ ਵੀ ਜ਼ਰੂਰੀ ਆ। ਤੇ ਆਜੋ ਚੱਲੀਏ ਬਈ, ਆਜੋ, ਆਜੋ, ਆਜੋ। ਇਹ ਹੁਣ ਮੈਂ ਵੇਟ ਕਰਨ ਡਿਆ Anhadh ਦੀ ਤੇ ਮੰਮਾ ਦੀ, ਬਹੁਤ ਲੇਟ ਹੋ ਗਏ ਜੇ। ਆਜੋ ਬਈ, ਆਜੋ। ਉਹ ਸਾਡੇ ਨਾਲ ਵੀਰ ਵੀ ਚੱਲਿਆ, ਸਾਡਾ ਵੀਰ ਵੀ ਤਿਆਰ ਆ। ਆਜੋ, ਆਜੋ ਬਈ, ਆਜੋ, ਆਜੋ, ਜਲਦੀ ਬੈਠੋ, ਟਾਈਮ ਬੜਾ ਹੋ ਗਿਆ ਜੀ।
ਕਿੰਨੇ ਦਿਨ ਬਾਅਦ ਆਪਣੀ ਗੱਡੀ 'ਚ ਬੈਠੇ ਆ।
ਹਾਂ, ਗੱਡੀ ਆ ਗਈ ਨਾ ਬਣ ਕੇ, ਤਾਂ ਕਰਕੇ। ਚਲੋ ਆਜੋ, ਆਜੋ, Anhadh ਅੱਗੇ ਆ ਜਾ, ਮੰਮਾ ਨੂੰ ਬਹਿ ਲੈਣ ਦੇ। ਆਜੋ ਭਾਜੀ, ਆਜੋ, ਚੱਲੀਏ। ਕੀ ਹੋਇਆ, ਤੇਹ ਲੱਗ ਗਈ ਆ?
ਹਾਂ।
ਪਾਣੀ ਪੀਣਾ ਕਿ ਠੰਡਾ ਪੀਣਾ ਜਾ ਕੇ?
ਨਹੀਂ, ਪਾਣੀ ਪੀ ਆਏ।
ਹੁਣ ਠੰਡਾ ਹੀ ਪੀਨੇ ਜਾ ਕੇ ਸਿੱਧੇ ਹੁਣ। ਚਲੋ ਵੀ ਕੋਲਡ ਡਰਿੰਕ ਪੀਣੀ ਕਹਿੰਦੇ ਜਾ ਕੇ ਹੁਣ। ਚੱਲੀਏ, ਤਿਆਰ ਜੇ? ਚਲੋ।
ਪਾਣੀ ਰਹਿੰਦਾ ਕਿ ਕੋਲਡ ਡਰਿੰਕ ਪੀ ਲਾਂਗੇ?
ਹਾਂ, ਪਾਣੀ ਰਹਿਣ ਦਾ, ਕੋਲਡ ਡਰਿੰਕ ਪੀਵਾਂਗੇ। ਮੈਂ ਕਿਹਾ ਸੀ ਦਵਾਈ ਲਵਾਂ। ਪਹੁੰਚ ਗਏ ਆਪਾਂ ਹੁਣ ਪੈਲਸ ਦੇ ਵਿੱਚ। Anhad ਨੂੰ ਨੀਂਦ ਆਈ ਜਾਂਦੀ।
ਧੁੱਪ ਬੜੀ, ਗਰਮੀ ਬੜੀ, ਹੁਣ ਏਸੀ ਹਾਲ।
ਜੀ ਕਰਦਾ ਗੱਡੀ ਅੰਦਰ ਲੈ ਜਾਈਏ।
ਉਹ ਸਿਕਿਉਰਿਟੀ ਵਾਲਾ ਵਿਚਾਰਾ ਕਹਿੰਦਾ ਇੱਥੇ ਲਾ ਦਿਓ, ਨਹੀਂ, ਅਸੀਂ ਤਾਂ ਅੰਦਰ ਹੀ ਜਾਵਾਂਗੇ ਸ਼ਾਮ ਨੂੰ। ਚਲੋ, ਮਾਰੋ ਛਾਲਾਂ।
Anhad, ਸੌਂ ਜਾ, ਸੌਂ ਜਾ, ਸੌਂ ਜਾ, ਸੌਂ ਜਾ।
ਨਾਰਾਜ਼ ਨਾ ਹੋ ਜਾਏ।
ਫੇਰ ਕਹਿੰਦਾ ਪ੍ਰਾਹੁਣਾ ਨਾਰਾਜ਼ ਨਾ ਹੋ ਜਾਏ। ਮੈਂ ਪ੍ਰਾਹੁਣਾ ਘੱਟ ਹੀ ਨਾਰਾਜ਼ ਹੁੰਦਾ।
ਨਹੀਂ ਹੁੰਦਾ, ਨਹੀਂ ਹੁੰਦਾ, ਬਹੁਤ ਵਧੀਆ।
ਕਦੇ ਕਿਤੇ ਹੀ ਆ ਪ੍ਰਾਹੁਣਿਆਂ ਵਾਲੇ। ਚਲੋ ਜੀ, ਅਸੀਂ ਹੁਣ ਪਹੁੰਚ ਗਏ ਹਾਂ।
ਆਹ ਸਾਡਾ ਸਵਾਗਤ ਕਰਨੀ ਹੈ।
ਹਾਂ, thank you ਜੀ ਤੁਹਾਡਾ। ਪਾਣੀ ਦੀ ਤੇਜ਼ ਬੜੀ ਜ਼ਿਆਦਾ ਲੱਗੀ ਭੈਣ ਜੀ। ਪੀਵਾਂਗੇ ਅੰਦਰ ਆ। ਅੱਛਾ, ਠੀਕ ਆ।
ਉਹ ਚੱਲੀ ਵਾਰਨੇ, ਉਹਨੇ ਫੜੇ ਆ 10 ਰੁਪਈਏ ਤੇ 100 ਰੁਪਏ ਸਿਰਫ ਵਾਰਨੇ ਹੀ ਆ, ਹੋਰ ਉਹਨੇ ਕੁਝ ਨਹੀਂ ਕਰਨਾ।
ਅਰਮਾਨਦੀਪ ਸਿੰਘ ਜੀ, ਹਰਮਨਦੀਪ ਸਿੰਘ ਜੀ, ਗੁਰਜੈਬ ਸਿੰਘ ਜੀ, ਆਕਾਸ਼ਦੀਪ ਸਿੰਘ ਜੀ, ਸਾਹਿਲ ਭਾਜੀ ਐਂਡ ਨੋਟਾਂ ਦੀ ਬਰਸਾਤ ਕਰਕੇ ਜਾਣਗੇ। ਨੈਕਸਟ ਪਰਫਾਰਮੈਂਸ ਬੜੀ ਖੂਬਸੂਰਤ, ਪੰਜਾਬ ਦੇ ਸੁਪਰਸਟਾਰ ਗੱਭਰੂ, handsome boy mister Vijay Bhai and Heera Bhai. Gill live show entertainment from Lotus City Amritsar.
ਵਧਾਈ ਹੋਵੇ, ਵਧਾਈ ਹੋਵੇ।
ਕੁੱਟ ਪੈ ਗਈ। ਤੂੰ ਵੀ ਚੱਲੀ ਆ? ਬਾਏ। ਕੀ ਪਾਇਆ ਨਾ ਤੈਨੇ ਮਟਕੇ ਵਿੱਚ ਆਪਣੇ ਚ? ਓ, ਲੋਕਾਂ ਨੇ ਗਲਾਸ ਪਾ ਤੇ ਗੰਦ ਪਾਤਾ ਹੈ ਹਨਾ। ਕਿੰਨੀ ਸੋਹਣੀ ਕੁੜੀ ਤੇ ਕਿੰਨਾ ਗੰਦ ਚੁੱਕੀ ਫਿਰਦੀ।
ਕੂੜਾ ਕਿੱਥੇ ਕਰਕੇ ਲਿਆਉਂਦੀ?
ਕੂੜਾ ਇਹਦੇ ਵਿੱਚ ਸਾਰਾ ਭਰਿਆ ਉਹਨਾਂ ਨੇ। ਮਾੜੀ ਗੱਲ ਹੈ ਨਾ, ਗਲਤ ਗੱਲ ਹੈ, ਇਦਾਂ ਨਹੀਂ ਕਰਨਾ ਚਾਹੀਦਾ।
ਵੀਡੀਓ ਬਣਾਈ ਹੈ।
ਚਲੋ, ਮੁੱਕਾ ਕੰਮ ਕਿ ਨਹੀਂ? ਆਹੋ, ਚਲੋ ਚੱਲੀਏ।
ਵੀਡੀਓ ਬਣਾਈ ਹੈ ਤੁਸੀਂ?
ਇੱਧਰ ਫੋਟੋ ਸ਼ੂਟ ਹੋਣ ਲੱਗਾ ਲੱਗਦਾ। ਫੋਟੋ ਸ਼ੂਟ ਹੋਣ ਲੱਗਾ ਵਾ। ਕਰਕੇ ਆਏ ਜੋ, ਫਿਰ ਲੋੜ ਹੀ ਨਹੀਂ। ਚੱਲੇ ਹੁਣ?
ਹਾਂ, ਰਾਜੂ ਤੁਹਾਡੇ ਨਾਲ ਆ?
ਹਾਂ, ਸਾਡੇ ਨਾਲ ਆਇਆ।
ਚੱਲ।
ਅਨਹਦ ਆ ਗਿਆ। ਬੜੇ ਬੁਰੇ ਹਾਲ ਹੁੰਦੇ ਗਰਮੀ ਦੇ ਨਾਲ ਪ੍ਰੋਗਰਾਮ ਵੇਖ ਕੇ। ਅਨਹਦ, ਬਹੁਤੀ ਗਰਮੀ ਲੱਗਣ ਡਈ ਹਨਾ। ਸੂਰਜ ਵੇਖੋ, ਓ ਹੋ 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 ਹੋ, ਬਹੁਤ ਬੁਰੇ ਹਾਲ ਹੁੰਦੇ। ਤੇ ਅਨਹਦ, ਕੱਪੜੇ ਫੜ ਆਪਣੇ ਬਹੂ। ਇੰਨੀ ਗਰਮੀ ਦੇ ਵਿੱਚ ਤਾਂ ਇੰਨਾ ਬੁਰਾ ਹਾਲ ਹੈ, ਆਪਾਂ ਛੇਤੀ ਛੇਤੀ ਆਉਣ ਦੀ ਕੀਤੀ, ਇੰਨੀ ਗਰਮੀ ਹੈ ਇੱਥੇ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ?
Swimming pool.
Swimming pool ਕੀ ਕਰਨਾ ਈ? ਆਉਂਦੇ ਨਹਾਉਣਾ ਈ? ਬਿਮਾਰ ਹੋਣਾ ਈ।
ਗਰਮੀ ਬੜਾ ਨਹੀਂ।
ਗਰਮੀ ਕਿਉਂ? ਗਰਮੀ ਕਾਹਦੇ ਵਾਸਤੇ ਇੰਨੀ? ਸ਼ਾਮਾਂ ਨੂੰ ਨਹਾਈਂ।
ਸ਼ਾਮ ਹੋ ਗਈ।
ਬੜੀ ਗਰਮੀ ਹੈ ਉੱਥੇ।
ਉਹ ਛੇਤੀ ਕੱਪੜੇ ਬਦਲੋ, ਇੰਨੀ ਗਰਮੀ ਹੈ।
ਆਵੇ ਸਾਡੇ ਕੱਪੜੇ ਠੰਡ ਆ ਕਿ ਨਹੀਂ?
ਪ੍ਰੋਗਰਾਮ ਵੇਖ ਕੇ ਆਪਾਂ ਆ ਗਏ ਆ ਤੇ ਹੁਣ ਅਸੀਂ ਆਪਣਾ ਬਗੀਚਾ ਵੇਖਣ ਆਏ ਆ। ਵੇਖਣ ਚਿੜੀਆਂ ਖਾ ਗਈਆਂ, ਸਾਰੇ ਖਾਈ ਜਾਂਦੀਆਂ।
ਸਾਰੇ ਖਾ ਹੀ ਗਈਆਂ ਚਿੜੀਆਂ ਹੀ।
ਆਲੂ ਬੁਖਾਰੇ ਜਿਹੇ ਸਾਡੇ ਲੱਗੇ ਜਿਹੜੇ। ਆ ਜਾ, ਆਲੂ ਬੁਖਾਰੇ ਵਿਖਾਈਏ।
ਤੁਸੀਂ ਇਕੱਲੇ ਇਕੱਲਿਆਂ ਖਾਣੇ ਹੋ, ਚਿੜੀਆਂ ਤਾਂ ਖਾਂਦੀਆਂ। ਤੁਸੀਂ ਇਕੱਲੇ ਇਕੱਲੇ ਖਾਣੇ ਹੋ, ਚਿੜੀਆਂ ਤਾਂ ਖਾਂਦੀਆਂ।
ਹਾਂ, ਨਹੀਂ ਤੈਨੂੰ ਉਹ ਲੱਗੇ ਆ।
ਕੱਚੇ ਕੱਚੇ ਤੋੜ ਤੋੜ ਸੁੱਟੀ ਜਾਂਦੇ। ਕੱਚੇ ਤੋੜ ਤੋੜ ਸੁੱਟਤੇ ਜਾਂਦੇ ਨੇ। ਇਹਦੀ ਭਿੰਡੀ ਕਤੋਰੀ ਵੀ ਲੱਗ ਚੱਲੀ।
ਅਨਹਦ ਦੀ ਭਿੰਡੀ ਕਤੋਰੀ ਲੱਗ ਚੱਲੀ।
ਕੱਚੇ ਆ।
ਭਾਈ ਨੂੰ ਨਿੰਬੂ ਲੱਗੇ ਤੇ ਮੌਸਮੀ ਆ, ਇੱਧਰ ਵੀ ਲੱਗੇ ਆ।
ਇਹ ਦੂਜੇ ਆ, ਕਿੰਨੂ।
ਕਿੰਨੂ, ਕਿੰਨੂ ਸੱਚ, ਹਾਂ।
ਲੱਗਾ ਹੀ ਆ ਕੁਝ।
ਅਸੀਂ ਹੁਣ ਘਰ ਦਾ ਫਰੂਟ ਖਾਇਆ ਕਰਨਾ ਫਰੈਸ਼।
ਚੀਕੂ ਨਹੀਂ ਬੂਟਾ ਤੁਰਿਆ, ਚੀਕੂ ਦਾ ਨਹੀਂ ਬੂਟਾ। ਕਿਹੜਾ? ਉਹ ਠੀਕ ਠਾਕ ਜਿਹਾ ਰਿਹਾ। ਉਹ ਪਰੇ ਦੋ ਲੱਗੇ ਉਹਦੇ ਨਾਲ।
ਭਿੰਡੀਆਂ ਵੀ ਲੱਗੀਆਂ ਹੋਈਆਂ ਹਨਾ। ਓਏ ਮਾਨੋ, ਬਿੱਲੀ ਆ ਗਈ ਦੁੱਧੂ ਪੀਣ ਦਾ ਟਾਈਮ ਹੋ ਗਿਆ ਸ਼ਾਮ ਦਾ। ਸਵੇਰੇ ਵੀ ਆਉਂਦੀ, ਸ਼ਾਮ ਨੂੰ ਵੀ ਆਉਂਦੀ।
ਸਵੇਰੇ ਨੂੰ ਨਹੀਂ ਹੁੰਦੀ।
ਪੂਲ ਚ ਨਹਾਉਣ।
ਪੂਲ ਚ ਨਹਾਉਣ। ਅਨਹਦ ਨੂੰ ਅੱਜ ਗਰਮੀ ਬੜੀ ਲੱਗੀ ਪ੍ਰੋਗਰਾਮ ਵੇਖ ਕੇ, ਹਨਾ ਅਨਹਦ?
ਕੱਲ ਵੀ ਨਾ।
ਅਨਹਦ ਪੂਲ ਦੇ ਵਿੱਚ ਨਹਾਉਣ ਦਿਆ, ਅਨਹਦ ਨੂੰ ਗਰਮੀ ਬੜੀ ਜ਼ਿਆਦਾ ਲੱਗਣ ਦੀ, ਹਨਾ ਅਨਹਦ?
ਹਾਂਜੀ।
ਪ੍ਰੋਗਰਾਮ ਵੇਖ ਕੇ ਕਿੰਨੀ ਗਰਮੀ ਲੱਗੀ?
ਬੜੀ
ਫਿਰ ਮੈਂ ਕਹਿ ਅਨਹਦ ਵੱਲ ਵੇਖ। ਅਨਹਦ, ਕਿੰਨੇ ਮਜ਼ੇ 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 ਆਉਂਦੇ ਨਹਾਉਣ ਦੇ।
ਬੜੇ ਮਜ਼ੇ ਮਜ਼ੇ ਮਜ਼ੇ।
ਠੰਡਾ ਠੰਡਾ ਪਾਣੀ। ਬਸ ਕਰ ਹੁਣ।
ਨਹੀਂ, ਮੈਂ ਪੂਰੀ ਰਾਤ ਇੱਥੇ ਰਹਿਣਾ ਹੈ।
ਸਵੇਰੇ ਆਪ ਪੂਰੀ ਰਾਤ ਰਹਿਣਾ ਇੱਥੇ, ਮਰਨਾ ਹੀ ਬਾਅਦ ਚ ਏਸੀ ਥੱਲੇ ਜਾ ਕੇ।
ਕੱਲ ਕਿਹੜਾ ਸਕੂਲ ਜਾਣਾ ਹੈ?
ਪ੍ਰੋਗਰਾਮ ਦਾ ਤਾਂ ਬੜਾ ਮਜ਼ਾ ਆਇਆ ਤੇ ਪਰ ਗਰਮੀ ਬੜੀ ਜ਼ਿਆਦੀ ਹੈ ਨਾ ਅਨਹਦ?
ਹਾਂ, ਸਹੀ ਗੱਲ ਹੈ। ਜੇ ਗਰਮੀ ਨਾ ਹੁੰਦੀ ਫਿਰ ਬੜਾ ਮਜ਼ਾ ਆਉਣਾ ਸੀ।
ਚੱਲ ਆਇਆ ਬਾਹਰ। ਹਾਂ, ਆਓ ਡੋਲ ਵੇ ਕਿਤੇ ਸੁੱਟੀ।
ਮੰਮਾ,
ਆ ਜਾ ਆ ਜਾ, ਹੁਣ ਬਾਹਰ ਨਿਕਲਿਆ।
ਸਿਰ ਪਿਆ ਹੁੰਦਾ, ਮੈਂ ਤਾਂ ਪਾਣੀ ਨਹੀਂ ਆਉਣ ਦਿਆ। ਹੋ ਗਈ ਹੁਣ।
ਉਹ ਪੀਲਾ ਦੁੱਧ ਮਾਣੋ, ਤੇਰੇ ਵਾਸਤੇ ਪਾਇਆ ਵਾ।
ਦੁੱਧ ਪਾਤਾ ਜੀ।
ਹੋਰ ਸਵੇਰੇ ਵੀ ਆਉਂਦੀ ਆ ਤੇ ਇਸ ਵੇਲੇ ਵੀ ਆਉਂਦੀ ਪੀਣ।
ਸਵੇਰੇ ਤਾਂ ਕਦੀ ਵੇਖਿਆ ਨਹੀਂ ਕਿਉਂਕਿ ਲੇਟ ਹੀ ਉੱਠਦੇ ਹੁਣ।
ਐਵੇਂ ਜਦੋਂ ਤੂੰ ਜਾਣਾ ਹੁੰਦਾ ਲੇਟ ਕਿੱਥੇ ਉੱਠਦੇ ਸਕੂਲ? ਆਹੋ, ਹੁਣ ਛੁੱਟੀਆਂ ਕਰਕੇ।
ਹੁਣ
ਹਾਂ, ਅੱਜ ਹੀ ਉੱਠਿਆ ਪਹਿਲੇ ਦਿਨ।
ਅੱਜ ਵੀ।
ਅੱਜ ਹੀ। ਕੱਲ ਕਿਹੜੇ ਵੇਲੇ? ਕੱਲ ਸਕੂਲ ਨਹੀਂ ਗਿਆ ਇਸ ਵਕਤ?
ਕਦੋਂ?
ਕੱਲ ਗਿਆ ਹਾਂ ਸਕੂਲ, ਅੱਜ ਹੀ ਪਹਿਲੀ ਛੁੱਟੀ ਆਈ ਸੀ ਤੁਹਾਡੇ ਮਗਰੋਂ ਤੇ ਇਸ ਵਕਤ ਚਲ ਗਏ।
ਹਾਂ ਸੱਚ, ਕੱਲ ਪਰ ਆਈ ਸੀ ਬਿੱਲੀ।
ਪੈ ਗਈਆਂ ਛੁੱਟੀਆਂ?
ਹਾਂਜੀ, ਤੁਹਾਡੇ ਬੱਚਿਆਂ ਨੂੰ ਸਾਰੇ ਹੋ ਗਈਆਂ।
ਇਹ ਸਾਡੇ ਡਾਕਟਰ ਸਾਹਿਬ ਆਏ ਦਵਾਈ ਦੇਣ। ਡਾਕਟਰ ਸਾਹਿਬ, ਤੁਸੀਂ ਸਵੇਰੇ ਕਿਉਂ ਨਹੀਂ ਆਏ ਪਹਿਲਾਂ ਤੇ ਇਹ ਦੱਸੋ ਮੈਨੂੰ।
ਸਵੇਰੇ ਲੇਟ ਹੋ ਗਏ ਵੀਰ ਜੀ।
ਹਾਂ, ਡਾਕਟਰ ਥਰਮਾਮੀਟਰ ਤੋਂ ਹੁਣ ਬੁਖਾਰ ਦੀ ਚੈੱਕ ਕਰਨ
ਹਾਂ, ਮੈਂ ਕਿਹਾ ਜਾਣਾ ਪੈਣਾ ਹੁਣ।
ਕਹਿੰਦਾ ਮੈਨੂੰ ਥਰਮਾਮੀਟਰ ਧੋ ਕੇ ਲਿਆਉਣਾ ਪੈਣਾ ਕਹਿੰਦਾ। ਏਦਾਂ ਦਵਾਈ ਦੇ ਦਿੰਦਾ।
ਕਹਿੰਦਾ ਏਦਾਂ ਹੀ ਦੇ ਦੇ।
ਫਰਕ ਹੀ ਡਾਕਟਰ ਤੇਰੀ ਉਦੋਂ ਦੀ ਦਵਾਈ ਦੇ ਨਾਲ?
ਠੀਕ ਹੈ, ਫਰਕ ਪੈ ਹੀ ਜਾਣਾ।
ਆਹ ਆਹ ਵਧੀਆ ਜੀ, ਦੇ ਘੈਂਟ ਜੀ ਯਾਰੀ ਹੋਰ।
ਭਾਬੀ ਭੱਜੀ ਫਿਰੇ ਸਾਹ ਤੇ।
ਆਹ ਅਨਹਦ ਪੂਲ ਚ ਕਦੋਂ ਦਾ ਨਹਾਉਣ ਡਿਆ ਇਹ ਹੋ ਗਿਆ ਫ੍ਰੀ? ਠੰਡਾ ਹੋ ਗਿਆ ਵੇ ਹੈ, ਹੱਥ ਠੰਡੇ ਹੋ ਗਏ ਤੇਰੇ ਵੇ।
ਮੈਂ ਤੁਹਾਡੇ ਵਾਂਗੂ ਥੋੜੀ ਨਾ ਜਿਹੜਾ ਪਸੀਨਾ ਲਿਆਉਂਦਾ ਰਹਿਣਾ।
ਬੱਚਿਆਂ ਨੂੰ ਵੈਸੇ ਹੈ ਤਾਂ ਸਕੂਲੇ ਠੀਕ, ਪਰ ਘਰ
ਪਸੀਨਾ ਮੈਂ ਜਿੰਮ 'ਚ ਜਾ ਕੇ ਲਿਆਉਣਾ।
ਮੈਂ ਥੋੜੀ ਨਾ ਹੁੰਦਾ ਲਿਆਉਣਾ।
ਬੜਾ ਸਤਾਉਂਦੇ।
ਜਿੰਮ 'ਚ ਤੂੰ ਜਾਂਦਾ ਨਹੀਂ, ਹੁਣ ਮੈਂ ਕੀ ਕਰਾਂ?
ਮੈਂ ਤਾਂ ਕੂਲ ਹੁੰਨਾ।
ਪੂਲ ਤੇ ਕੂਲ ਦੋਵੇਂ।
ਉਹ ਵੀ ਜਿੰਮ ਹੀ ਆ, ਉਹਦੇ ਵਿੱਚ ਹੀ ਜ਼ੋਰ ਲੱਗਦਾ ਹੀ ਆ।
ਬੜਾ ਜ਼ੋਰ ਲੱਗਦਾ ਸਵਿਮਿੰਗ ਦੇ ਵਿੱਚ।
ਆਹਾ,
ਸਭ ਤੋਂ ਵਧੀਆ ਐਕਸਰਸਾਈਜ਼ ਕਹਿੰਦੇ ਸਵਿਮਿੰਗ ਆ।
ਤੇ ਆ ਗੋਤੇ ਗਾਤੇ ਚਾਰ ਪੰਜ ਆ ਜਾਂਦੇ ਨਾਲੇ।
ਇਹ ਆਇਆ ਸੀ ਮੈਨੂੰ ਇੱਕ ਅੱਜ।
ਗੋਤੇ ਤੇ ਵੱਖਰੀ ਗੱਲ। ਹੁਣੇ ਹੁਣੇ ਮਰ ਚੱਲੀ ਡੁੱਬ ਕੇ।
ਨਹਿਰ ਵਿੱਚ ਕਹਿੰਦਾ
ਘਰ ਦੇ ਪੂਲ 'ਚ ਡੁੱਬ ਚੱਲੀ।
ਇੱਕ ਵਾਰ ਤੇ ਬੱਜੇ ਚ ਵੀ ਡੁੱਬ ਚੱਲੀ ਹੈ ਨਾ।
ਆਹੋ।
5 6 ਹੈਗਾ।
ਹੈਗਾ ਵਾ, ਜਾਣੀ ਕਿ 98 4 ਚਾਹੀਦਾ ਵਾ, ਬੁਖਾਰ ਟਾਈਫਾਇਡ
ਹੈਗਾ।
ਲੱਗਣ ਵੀ ਦਿਆ ਮੈਨੂੰ ਤੇ ਹੋਣ ਦਿਆ ਵਾ, ਫਿਰ ਹੋ ਜੂ ਰਾਤ ਤੱਕ।
ਜ਼ਰੂਰ ਜਾਣੀ। ਨਹੀਂ ਹੋ ਗਏ
ਦਿਨ ਚੜ੍ਹਦੇ ਤੱਕ ਹੋ ਜਾਊਗਾ ਪੂਰਾ।
ਪੂਰਾ ਹੁਣ ਇੱਕ ਗੋਲੀ ਅੰਦਰ ਦਮ ਚਲਾਉਂਦਾ।
ਇਹ ਸਾਡੇ ਫੈਮਿਲੀ ਡਾਕਟਰ ਨੇ,
ਇਹ ਸਾਡੇ ਵਾਕਿਆ ਫੈਮਿਲੀ ਡਾਕਟਰ ਆ।
ਹਾਂ
ਅਸੀਂ ਪਿੰਡ ਹੁੰਦੇ ਹਾਂ ਉਦੋਂ ਅਨਹਦ ਨਿੱਕੀ ਜਿਹੀ ਹੁੰਦੀ ਸੀ ਹਨਾ।
ਹਾਂ,
ਸਪੈਸ਼ਲ ਸੱਦਿਆ ਮੈਨੂੰ ਨੰਗਲ ਤੋਂ।
ਅਨਹਦ ਵੀ ਡਾਕਟਰ ਦੇ ਹੁੰਦੇ ਆ ਉੱਥੇ ਹੋਈ ਹਨਾ, ਤੂੰ ਉੱਥੇ ਹੀ ਹਾਂ ਜਦੋਂ ਅਨਹਦ ਦਾ ਬਰਥ ਹੋਇਆ ਜਦੋਂ।
ਹਾਂ, ਉੱਥੇ ਹੀ ਆ।
ਸੱਚ ਡਾਕਟਰ ਜ਼ਿਆਦਾ ਪੁਰਾਣਾ ਡਾਕਟਰ ਉਦੋਂ ਦਾ ਜਦੋਂ ਮੈਂ ਦੁਬਈ ਗਿਆ।
ਆ ਵੀਰ ਗੋਰੇ ਨੂੰ ਫੋਨ ਆਉਂਦਾ ਹੁੰਦਾ, ਗੋਰੇ ਨੇ ਕੰਧ ਜੀ ਨਾਲ ਲਾ ਕੇ ਫੋਨ ਕਰਨਾ।
ਉਦੋਂ ਹਨਾ
ਮੈਂ ਕਿਹਾ ਕਿਹਨੂੰ ਲੱਗਾ ਵੀਰ ਦਾ ਫੋਨ ਆਂਦਾ, ਉਹ ਚੁੱਪ ਕਰ ਆਂਦਾ, ਡਾਕਟਰਾਂ ਬੋਲਦੀ ਕੋਈ।
ਉਦੋਂ ਛੇਤੀ ਆ ਗਿਆ ਡਾਕਟਰ ਮੇਰੇ ਹਿਸਾਬ ਨਾਲ ਹਨਾ।
ਆ ਤੁਹਾਡੇ ਤੋਂ ਮਗਰੋਂ ਦੀਦੀ ਦੇ ਉਹਨਾਂ ਨੂੰ।